ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਮੇਰੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ। ਇਹ ਜਿਹੜੇ ਸੂਟ ਨੇ ਸਰਦਾਰੀ ਲੁੱਕ ਵਾਲੇ ਨੇ ਤੇ ਇਹ 5 ਮੀਟਰ ਕੱਪੜਾ ਰਹੂਗਾ ਮਸਲੀਨ ਕਾਟਨ ਦੇ ਉੱਤੇ, ਫਰੰਟ ਦੇ ਉੱਤੇ ਸਾਰੇ ਤੇ ਕਢਾਈ ਕੀਤੀ ਹੋਊਗੀ। ਤੇ ਜੇ ਤੁਸੀਂ ਇਹ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਵੀ ਮੈਸੇਜ ਕਰ ਸਕਦੇ ਹੋ ਜਾਂ ਫਿਰ ਮੇਰੇ ਨੀਤੂ ਕਲੈਕਸ਼ਨ 2024 ਵਾਲੇ ਇੰਸਟਾਗ੍ਰਾਮ ਆਈਡੀ ਦੇ ਉੱਤੇ ਜਾ ਕੇ ਡਾਇਰੈਕਟ ਮੈਸੇਜ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਰੇਟ ਜੋ ਸਕਰੀਨ ਦੇ ਉੱਤੇ ਲਿਖੇ ਗਏ ਨੇ 450 ਹੀ ਰਹਿਣਗੇ, ਕੋਈ ਐਕਸਟਰਾ ਸ਼ਿਪਿੰਗ ਨਹੀਂ ਲਈ ਜਾਊਗੀ ਪੰਜਾਬ ਦੇ ਵਿੱਚ। ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ ਤੇ ਮੌਕੇ ਦਾ ਫਾਇਦਾ ਉਠਾਓ ਜੀ। Thank you very much.